ਇਹਨਾਂ ਸੇ ਮਰਤਬਾ ਨੌਜਵਾਨ ਦੀ ਵਧੀ ਹੈ ਸਿੱਖੀ ਵਾਲਾ ਪਹਿਰਾਵਾ ਬਣਾਇਆ ਹੋਇਆ ਲੋਕਾਂ ਨੂੰ ਬੇਬਕੂਹ ਬਣਾ ਰਹੇ ਨੇ ਕੁਝ ਨਸ਼ਈ ਕਿਸਮ ਦੇ ਲੋਕ ਇਹਨਾਂ ਨੇ ਇਕੱਠੇ ਕੀਤੇ ਹੋਏ ਨੇ ਪੰਜਾਬ ਦੇ ਨਾਂ ਦੇ ਕਰਕੇ ਪਾਰਟੀ ਬਣਾਈ ਆ ਪੰਥ ਨੂੰ ਰਿਪਰੈਜ਼ੈਂਟ ਕਰਨ ਦਾ ਦਾਵਾ ਕਰਦੇ ਆ ਜਿਨੇ ਜੋ ਕਰਤੂਤਾਂ ਕੀਤੀਆਂ ਉਹਨੂੰ ਉਹਦੇ ਅਨਸਾਰ ਹੀ ਸਜ਼ਾ ਮਿਲਣੀ ਵੀ ਜ਼ਰੂਰੀ ਹੈ ਸਾਨੂੰ ਭੈ ਕਿਸੇ ਦਾ ਨਹੀਂ ਹੈਗਾ ਨਸ਼ੇ ਦੂਰ ਕਰਨ ਦਾ ਦਾਵਾ ਕਰਦੇ ਸਾਭ ਦੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਸ਼ੇ ਵਿੱਚ ਗਰਸਦੇ ਆ ਪੰਥ ਦੇ ਗद्दार ਨੇ ਫਲਾਂ ਨੇ ਧਮਕਾ ਨੇ ਉਹਨਾਂ ਲੋਕਾਂ ਨੂੰ ਅਕਾਲ ਤਖਤ ਸਾਹਿਬ ਤੇ ਸਦਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਇੰਜਨ ਮੈਕ ਮਾ ਗਰੁੱਪ ਉਹ ਵਗੈਰਾ ਚਲਾ ਕੇ ਉਹ ਬਦਮਾਸ਼ੀ ਕਰਦੇ ਆ ਵੀ ਕੌਣ ਕਿੱਥੋਂ ਕੀ ਸਾਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ ਨਾ ਉਹ ਤੇ ਕੋਈ ਮੋਹਰ ਆ ਨਾ ਆਰਟੀਆਈ ਦੀ ਮੋਹਰ ਆ ਨਾ ਕੋਈ ਦੂਜੀ ਮੋਹਰ ਆ ਕੁਝ ਵੀ ਨਹੀਂ ਹੈਗਾ ਉਹਦੇ ਉੱਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਹਮੇਸ਼ਾ ਹੀ ਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ ਸਾਡਾ ਅੱਜ ਇੱਥੇ ਆਉਣ ਦਾ ਸ੍ਰੀ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਦੇ ਤਖਤ ਤੇ ਆਉਣ ਦਾ ਇੱਕ ਉਹ ਵਿਸ਼ੇਸ਼ ਕਾਰਨ ਹੈ ਕਿ ਦਾਸ 1988 ਤੋਂ ਉਮਰਤਾਰੀ ਹੈ ਕਦੇ ਵੀ ਕੋਈ ਇਹੋ ਜਿਹੀ ਹੁਣਤਾ ਹੀ ਲਿਾਈ ਨਹੀਂ ਆਈ ਜਿਹਦੇ ਨਾਲ ਮੈਨੂੰ ਜਾਂ ਮੇਰੇ ਸਿੱਖ ਪੰਥ ਨੂੰ ਮੇਰੀਆਂ ਸੇਵਾਵਾਂ ਤੋਂ ਨਿਮੋਸ਼ੀ ਦਾ ਸਾਹਮਣਾ ਕਰਨਾ ਪਵੇ ਪਰ ਅਫਸੋਸ ਹੋਇਆ ਕਿ ਕੁਝ ਵਿਅਕਤੀ ਜਿਹੜੇ ਆਪ ਪਤਿਤ ਹੈਗੇ ਆ ਜਿਹੜੇ ਸਿੱਖ ਰਹਿਤ ਮਰਯਾਦਾ ਦੇ ਭਗਾਉੜੇ ਆ ਜਿਨ੍ਹਾਂ ਨੂੰ ਸਿੱਖੀ ਦਾ ਊੜਾ ਜਿਹੜਾ ਵੀ ਸਮਝ ਨਹੀਂ ਹੈ ਉਹ ਅਮਰੀਕਾ ਦੀ ਧਰਤੀ ਤੇ ਰਹਿੰਦੇ ਆ ਤੇ ਆਪਣਾ ਚਾਚਾ ਕਰਕੇ ਉਹਨੂੰ ਲੋਕ ਜਾਣਦੇ ਆ ਜਿਹੜਾ ਕਦੇ ਇੰਜਣ ਵਿਭਾਗ ਮਹਿਕਮਾ ਗਰੁੱਪ ਵਗੈਰਾ ਚਲਾ ਕੇ ਉਹ ਬਦਮਾਸ਼ੀ ਕਰਦੇ ਆ ਉਹਨਾਂ ਨੇ ਪਹਿਲਾਂ ਇੱਕ 20 ਮੈਂਬਰਾਂ ਦੀ ਲਿਸਟ ਜਾਰੀ ਕੀਤੀ ਸੀ ਕਿ ਇਹਨਾਂ ਨੂੰ ਸ਼ੋਧਿਆ ਜਾਊਗਾ ਜਿਹਦੇ ਵਿੱਚੋਂ ਇੱਕ ਸਾਡਾ ਛੋਟਾ ਵੀਰ ਗੁਰਪ੍ਰੀਤ ਹਰੀ ਨੌਂ ਦਾ ਕਤਲ ਕਰ ਦਿੱਤਾ ਗਿਆ ਉਸ ਤੋਂ ਬਾਅਦ ਫੇਰ ਪਿਛਲੇ ਦਿਨਾਂ ਤੋਂ ਇੱਕ 15 ਵਿਅਕਤੀਆਂ ਦੀ ਲਿਸਟ ਜਾਰੀ ਕੀਤੀ ਹੈ ਜਿਹਦੇ ਉੱਤੇ ਕਿਹਾ ਗਿਆ ਕਿ ਇਹਨਾਂ ਲੋਕਾਂ ਦਾ ਕਾਰਨ ਕਰਕੇ ਜਿਹੜੀ ਐਨਐਸਏ ਅਮਰਤਪਾਲ ਨੌਜਵਾਨ ਦੀ ਵਧੀ ਹੈ ਅਸੀਂ ਅੱਜ ਲੋਕ ਤਾਂ ਉਹਨਾਂ ਕਦੇ ਕਿਤੇ ਪਬਲਿਕ ਪਲੇਸ ਤੇ ਆਣ ਕੇ ਵੀ ਨਹੀਂ ਕਹਿਣ ਨੂੰ ਤਿਆਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਨਾ ਸਾਡਾ ਐਨਐਸਏ ਵਧਾਉਣ ਵਿੱਚ ਕੱਲ ਕੋਈ ਰੋਲ ਸੀ ਤੇ ਨਾ ਅੱਜ ਅਸੀਂ ਐਨਐਸਏ ਵਰਗੇ ਕਾਲੇ ਕਾਨੂੰਨ ਦੀ ਪੁਰਜੋਰ ਨਿੰਦਾ ਕਰਦੇ ਹਾਂ ਕਿਸੇ ਤੇ ਲੱਗਣੀ ਨਹੀਂ ਚਾਹੀਦੀ ਪਰ ਹਾਂ ਜਿਨੇ ਜੋ ਕਰਤੂਤਾਂ ਕੀਤੀਆਂ ਉਹਨੂੰ ਉਹਦੇ ਅਨਸਾਰ ਹੀ ਸਜ਼ਾ ਮਿਲਣੀ ਵੀ ਜ਼ਰੂਰੀ ਹੈ ਅਸੀਂ ਆਪਣਾ ਪੱਖ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਆ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤ ਨੂੰ ਨਮਸਕਾਰ ਕਰਕੇ ਸਮੁੱਚੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਕੋਈ ਲਿਖਤੀ ਬਿਆਨ ਜਾਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਸਤਾ ਨਹੀਂ ਹੈ ਪਰੰਤੂ ਸਾਡੀ ਸ਼ਬੀ ਨੂੰ ਖਰਾਬ ਕਰਨ ਵਾਸਤੇ ਕੁਝ ਸ਼ਰਾਬੀ ਨਸਈ ਕਿਸਮ ਦੇ ਲੋਕ ਜਿਹੜੇ ਇਹ ਬਾਬਲ ਵਾਲਾ ਖੜਾ ਕਰ ਰਹੇ ਆ ਇਹ ਉਹਨਾਂ ਨੇ ਵਾਰਸ ਪੰਜਾਬ ਦੇ ਨਾਂ ਦੇ ਕਰਕੇ ਪਾਰਟੀ ਬਣਾਈ ਆ ਪੰਥ ਨੂੰ ਰਿਪਰੈਜ਼ੈਂਟ ਕਰਨ ਦਾ ਦਾਵਾ ਕਰ ਦਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਕਹਿ ਬੇਨਤੀ ਕਰਨ ਆਏ ਆ ਕਿ ਇਹਨਾਂ ਲੋਕਾਂ ਤੇ ਸਖਤ ਸਟੈਂਡ ਲਿਆ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਿੰਨੀਆਂ ਇਹਨਾਂ ਦੀਆਂ ਆਪ ਖੁਦਰੀਆਂ ਗੱਲਾਂ ਉਹਦਾ ਕਰਕੇ ਇੱਕ ਭਰਾ ਮਾਰੂ ਯੰਗ ਵਿੱਚ ਵਾਧਾ ਹੋ ਸਕਦਾ ਹੈ ਕਾਰਨ ਕੀ ਰਿਹਾ ਤੁਹਾਡਾ ਨਿਸ਼ਚਿਤ ਨਾਮ ਕਿਉਂ ਹੈ ਦੇਖੋ ਜੀ ਸਾਡਾ ਛੋਟਾ ਨੌਜਵਾਨ ਵੀਰ ਕਤਲ ਕਰ ਦਿੱਤਾ ਗੁਰਪ੍ਰੀਤ ਸਿੰਘ ਹਰੀਨੋ ਅਸੀਂ ਉਹਦੀ ਕਤਲ ਦੀ ਪੂਰੀ ਜਿਹੜੀ ਜਾਂਚ ਟੀਮ ਆ ਜਾਂ ਉਹਦਾ ਪਰਿਵਾਰ ਆ ਅਸੀਂ ਪਹਿਲੇ ਦਿਨ ਤੋਂ ਖੜੇ ਹੋਏ ਆ ਕਿਉਂਕਿ ਸਾਡਾ ਮੈਂਬਰਸ ਏਸੇ ਵਜ੍ਹਾ ਕਰਕੇ ਕਿਉਂਕਿ ਜਦੋਂ ਵੀ ਕੋਈ ਗੱਲ ਚੱਲਦੀ ਹੈ ਤੇ ਦੋ ਧੜੇ ਹੁੰਦੇ ਨੇ ਏ ਤੇ ਬੀ ਅਸੀਂ ਗੁਰਪ੍ਰੀਤ ਹਰੀਨੋ ਦੇ ਸਮਰਥਕ ਲਾ ਲਓ ਉਸ ਪਰਿਵਾਰ ਦੇ ਹਤੈਸ਼ੀ ਲਾ ਲਓ ਪਰਿਵਾਰ ਦੇ ਮਦਦਗਾਰ ਲਾ ਲਓ ਅਸੀਂ ਉਸ ਪਾਸੇ ਖੜੇ ਆ ਇੱਕ ਲਿਸਟ ਬਣੀ ਬਣੀ ਹੋ ਸਕਦੀ ਹੈ ਵੈਸੇ ਤਾਂ ਇਸ ਲਿਸਟ ਦੀ ਪ੍ਰਮਾਣਿਕਤਾ ਜਿਹੜੀ ਉਹ ਸ਼ੱਕ ਦੇ ਘੇਰੇ ਚ ਹਾਂ ਹੋ ਸਕਦਾ ਕਿ ਉਹਨਾਂ ਨੇ ਕਿਹਾ ਹੋਵੇ ਕਿ ਆ ਆ ਫਲਾਨਾ ਇੰਟੈਲੀਜੈਂਸੀ ਦੀ ਇਨਪੁਟ ਹੋ ਸਕਦੀ ਹੈ ਕਿ ਜਿੱਦਾਂ ਇਹਨਾਂ ਨੇ ਪਹਿਲਾਂ ਮੀਆਂ ਦੀ ਲਿਸਟ ਜਾਰੀ ਕੀਤੀ ਸੀ ਕੁਮਾਰ ਤਾਂ 19 ਰਹਿ ਗਏ ਵੀ ਹਾਂ ਹੋ ਸਕਦਾ ਵੀ ਬਾਕੀ ਹੋਵੇ ਉਹਨਾਂ ਨੇ ਲਾ ਦਿੱਤੀ ਵੀ 15 ਬੰਦਿਆਂ ਨੂੰ ਖਤਰਾ ਪਰ ਅਸੀਂ ਸਾਨੂੰ ਭੈ ਕਿਸੇ ਦਾ ਨਹੀਂ ਹੈਗਾ ਬੇ ਕਾਹੂ ਕੋ ਦੇਤ ਨੇ ਨਵੇਂ ਪਹਿਮਾਨ ਧਿਆਨ ਅਸੀਂ ਗੁਰੂ ਪਾਤਸ਼ਾਹ ਦੇ ਭਰੋਸੇ ਤੇ ਚੱਲਣ ਵਾਲੇ ਆਂ ਸਾਨੂੰ ਕਿਸੇ ਦਾ ਕੋਈ ਡਰ ਦੁਰ ਨਹੀਂ ਹੈਗਾ ਪਰੰਤੂ ਅਸੀਂ ਸੁਚੇਤ ਜ਼ਰੂਰ ਆਂ ਜੇ ਇੰਟੈਲੀਜੈਂਸੀ ਦੀ ਇਨਪੁਟ ਹੈ ਤੇ ਫੇਰ ਉਹਨਾਂ ਲੋਕਾਂ ਦੀਆਂ ਜੈਪਾਲ ਭੁੱਲਰ ਦੇ ਨਾਲ ਹੋਰ ਗੈਂਗਸਟਰਾਂ ਦੇ ਨਾਲ ਬਹੁਤ ਕੁਝ ਅੱਜ ਜਗਜਗਰ ਹੋ ਗਿਆ ਪਿਛਲੇ ਦਿਨੀ ਸਾਬਕਾ ਮੰਤਰੀ ਨੇ ਵੀ ਕਈ ਕੁਝ ਯਾਰ ਕੀਤਾ ਹੋਰ ਵੀ ਗਾਹਿਬ ਗਾਹਿ ਚੱਲ ਰਿਹਾ ਅਫਸੋਸ ਇਸੇ ਗੱਲ ਦਾ ਹੈ ਕਿ ਗੁਰਬਾਣੀ ਦੇ ਵਾਕ ਅਨਸਾਰ ਇਹ ਲੋਕ ਇਹੋ ਜਿਹੇ ਨੇ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਤ ਦੇ ਜੇ ਨਾ ਵੇ ਉਤਰੇ ਨਹੀਂ ਮਹਿਲ ਇਹ ਅੰਦਰੋਂ ਝੂਠੇ ਨੇ ਸਿੱਖੀ ਵਾਲਾ ਪਹਿਰਾਵਾ ਬਣਾਇਆ ਹੋਇਆ ਲੋਕਾਂ ਨੂੰ ਬੇਬਕੂਹ ਬਣਾ ਰਹੇ ਨੇ ਕੁਝ ਨਸ਼ਈ ਕਿਸਮ ਦੇ ਲੋਕ ਇਹਨਾਂ ਨੇ ਇਕੱਠੇ ਕੀਤੇ ਹੋਏ ਨੇ ਕਿਉਂਕਿ ਇਹ ਨਸ਼ੇ ਨਸ਼ੇ ਦੂਰ ਕਰਨ ਦਾ ਦਾਵਾ ਕਰਦੇ ਸੀ ਆਪ ਦੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਸ਼ੇ ਵਿੱਚ ਗ੍ਰਸਤ ਆ ਸੋ ਇਸ ਕਰਕੇ ਅੱਜ ਅਸੀਂ ਸਿੰਘ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਆ ਕਿ ਇਹ ਜਿਹੜੀ ਹੋ ਰਹੀ ਆ ਗੱਲ ਇਹਦੇ ਤੇ ਰੋਕਾ ਲਾਉਣਾ ਚਾਹੀਦਾ ਜਿਹੜੇ ਲੋਕਾਂ ਨੇ ਗਲਤ ਜੀ ਇਹ ਪੰਥ ਦੇ ਗद्दार ਨੇ ਫਲਾਂ ਨੇ ਧਮਕਾ ਨੇ ਉਹਨਾਂ ਲੋਕਾਂ ਨੂੰ ਅਕਾਲ ਤਖਤ ਸਾਹਿਬ ਤੇ ਸਦਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ ਮਾਰੂnga ਜੀ ਕਰਸਤੀ ਫੇਰ ਦਾ ਵੀ ਨਾਂ ਜੀ ਉਹ ਬੰਦਾ ਵੀ ਅਮਰਤਪਾਲ ਦੇ ਨਾਲ ਸਬੰਧ ਰੱਖਦਾ ਦੇਖੋ ਸਰਦਾਰ ਸਾਹਿਬ ਇਸੇ ਕਰਕੇ ਤੇ ਖਦਸ਼ੇ ਨੇ ਨਾ ਹੁਣ ਮੈਂ ਤਾਂ ਅਸੀਂ ਤਾਂ ਨਿਹੰਗ ਦਾ ਕੀ ਮਤਲਬ ਹੁੰਦਾ ਉਹ ਤਾਂ ਤਿਆਰ ਹੀ ਹੁੰਦਾ ਮੌਤ ਲਈ ਮੇਰੇ ਸਾਡੇ ਨਾਲ ਜਿਹੜੇ ਹੋਰ 14 15 ਲੋਕ ਨੇ ਉਹ ਵੀ ਤਾਂ ਚਿੰਤਤ ਨੇ ਉਹਨਾਂ ਦੇ ਪਰਿਵਾਰ ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ ਸਰਕਾਰ ਨੇ ਦੇਖਣਾ ਉਹਨਾਂ ਨੇ ਕੀ ਕਰਨਾ ਪਰ ਸਾਡੀ ਦੌੜ ਹੈ ਕਿ ਸ੍ਰੀ ਅਕਾਲ ਤਖਸਾਲ ਸਾਹਿਬ ਉਸ ਤੋਂ ਲਿਸਟ ਕਿੱਥੋਂ ਗਈ ਹੈ ਉਹ ਲਿਸਟ ਕਿੱਥੋਂ ਜਾਰੀ ਹੋਈ ਤੁਹਾਡੇ ਲੋ ਜਾਰੀ ਕੀਤੀ ਜਾਂਦੀ ਕਿ ਉਹਨਾਂ ਕਢਵਾਈ ਗਈ ਦੇਖੋ ਜੀ ਕਿੱਥੋਂ ਜਾਰੀ ਹੋਈ ਹੈ ਤੇ ਬਹਿਲਾਈ ਦੱਸ ਸਕਦਾ ਨਾ ਵੀ ਕੌਣ ਕਿੱਥੋਂ ਕੀ ਸਾਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ ਨਾ ਉਹ ਤੇ ਕੋਈ ਮੋਹਰ ਆ ਨਾ ਆਰਟੀਆਈ ਦੀ ਮੋਹਰ ਆ ਨਾ ਕੋਈ ਦੂਜੀ ਮੋਹਰ ਆ ਕੁਝ ਵੀ ਨਹੀਂ ਹੈਗਾ ਉਹਦੇ ਉੱਤੇ ਤੋਂ ਇਸ ਕਰਕੇ ਉਹਦੀ ਪ੍ਰਮਾਣਿਕਤਾ ਦੇ ਉੱਤੇ ਸ਼ੱਕ ਆ ਇਸੇ ਕਰਕੇ ਅੱਜ ਕੱਲ ਤੱਕ ਸਾਹਿਬ ਜੀ ਇਹ ਨਹੀਂ ਕਰਦੇ ਕਿ ਇਹ ਜਿਹੜੇ ਨੌਜਵਾਨਾਂ ਦੇ ਨਾਮ ਆਏ ਆ ਕਿ ਅੰਮ੍ਰਿਤਪਾਲ ਦੀ ਐਨਐਸਏ ਵਿਧਾਨ ਚ ਤੁਹਾਡਾ ਕੋਈ ਯੋਗਦਾਨ ਨਹੀਂ ਸਰਦਾਰ ਸਾਹਿਬ ਕੋਈ ਇੱਕ ਲਾ ਉਥੇ ਵਰਬਲੀ ਗੱਲਾਂ ਨਾਲ ਤਾਂ ਨਹੀਂ ਹੋ ਸਕਦਾ ਮੈਂ ਕੋਈ ਐਮਪੀ ਨਹੀਂਗਾ ਮੈਂ ਕੋਈ ਮਿਨਿਸਟਰ ਨਹੀਂਗਾ ਮੈਂ ਕੋਈ ਐਮਐਲਏ ਨਹੀਂ ਹੈਗਾ ਕਿ ਮੇਰੇ ਕਹਿਣਾ ਐਨਐਸਏ ਵਜੂ ਜਾਂ 15 ਵਿੱਚੋਂ ਕੋਈ ਇਦਾਂ ਦਾ ਹੋਵੇ ਜੇ ਇਹਨਾਂ ਦੇ ਕੋਲ ਹੈ ਤੇ ਕੋਈ ਲਿਖਤੀ ਸਾਡਾ ਬਿਆਨ ਵੀ ਕਢਾ ਲੈਂਦੇ ਉਹ ਪਬਲਿਸ਼ ਕਰਦੇ ਇਸ ਪਾਲਾ ਰੋਲਾ ਕੀ ਹੈ ਇੱਕ ਇੱਕ ਤੁਸੀਂ ਕਿਹਾ ਕਿ ਸ਼ਰਾਬੀਆਂ ਦਾ ਕੱਟਾ ਕੀ ਦਮਦਮਾ ਸਾਹਿਬ ਤੇ ਇੱਕ ਵੱਡਾ ਕੱਟ ਹੋਇਆ ਸਾਰੇ ਸ਼ਰਾਬੀਆਂ ਦਾ ਕੱਟ ਹੋ ਸਕਦਾ ਜਾਂ ਨਸ਼ਈਆਂ ਦਾ ਕੱਟ ਸੀ ਦੇਖੋ ਜੀ ਮੁੱਖ ਬਲਾ ਦਾ ਕੌਣ ਹੈ ਪਤਤ ਹੈ ਸਕ੍ਰੇਤ ਮਰਜ਼ਾਦ ਕਹਿੰਦੀ ਹੈ ਕਿ ਪਤਤ ਬੰਦਾ ਉਪਦੇਸ਼ ਨਹੀਂ ਕਰ ਸਕਦਾ ਅਮਾਨ ਸਿੰਘ ਮਾਨ ਕੀ ਅਮਾਨ ਸਿੰਘ ਖਾਰਾ ਕੀ ਹੈ ਸਿਆਸੀ ਸਟੇਜਾਂ ਕਰ ਸਕਦਾ ਸਿਆਸੀ ਪਾਰਟੀਆਂ ਬਣਾਉਣ ਪਰ ਪੰਥ ਤੇ ਪੰਜਾਬ ਨੂੰ ਖਤਰੇ ਦੀ ਗੱਲ ਕਹਿਣ ਵਾਲੇ ਆਪ ਖੁਦ ਨਸ਼ਈ ਹੈਗੇ ਆ ਅਮਾਨ ਸਾਹਿਬ ਦੀ ਸਿਆਸੀ ਸਟੇਜ ਸੀ ਉਹਦੇ ਤੇ ਕਿੰਥੂ ਕਿਨੇ ਕਰ ਸਕਦੇ ਸੀ ਸਿਆਸੀ ਸਟੇਜ ਪੰਥਕ ਵੀ ਹੈ ਨਾ ਨਾਲ ਪੰਥ ਦਾ ਵੀ ਰੌਲਾ ਪਾਉਂਦੇ ਆ ਨਾ ਸਿਆਸੀ ਸਿਆਸੀ ਤੇ ਜੋ ਮਰਜ਼ੀ ਕਰਦੇ ਨੇ ਅਮਾਨ ਸਿੰਘ ਖਾਰਾ ਬਾਰੇ ਕੀ ਕਹਿਣਾ ਚਾਹੋਗੇ ਅਮਾਨ ਸਿੰਘ ਖਾਰਾ ਦੇਖੋ ਪਤਤ ਆਦਮੀ ਆ ਪਿਓ ਪੁੱਤ ਦੋਵੇਂ ਪਤਤ ਆ ਪਿਓ ਕੱਲ ਫਲਾਉਂਦਾ ਹੈ ਇੱਕ ਮਿੰਟ ਦੋ ਫਿਰ ਗੋਮੇ ਉਹ ਪ੍ਰਚਾਰ ਨਹੀਂ ਕਰ ਸਕਦੇ ਸਿੱਖੀ ਦਾ ਇੱਥੋਂ ਤੱਕ ਅਕਾਲੀ ਦਲ ਦਾ ਜਿਹੜਾ ਬਲਾਰਾ ਅਰਸ਼ ਕਲੇਰ ਉਹ ਵੀ ਪਤ ਤ ਹੈ ਅਵਾਰਸ਼ ਪੰਜਾਬ ਦਾ ਵੀ ਬਲਾਰਾ ਪਤ ਤ ਹੈ ਇਹ ਤਾਂ ਸਾਰੀਆਂ ਅਕਾਲੀ ਅਕਾਲ ਦੇ ਪੁਜਾਰੀ ਹੁੰਦੇ ਆ ਨਾ ਕਿ ਪਤ ਹੁੰਦੇ ਆ ਅਕਾਲੀ ਦਲ ਸਿਆਸੀ ਜਮਾਤ ਵੀ ਆ ਨਾ ਤੇ ਸਿਆਸੀ ਜਮਾਤ ਦੇ ਵਿੱਚ ਜ਼ਿਆਦਾਤਰ ਪਤੇ ਤਾਂ ਉਹਦੇ ਵਿੱਚ ਆਪਾਂ ਵੇਖ ਸਕਦੇ ਆ ਤੇ ਇਧਰ ਵੀ ਸਾਰੇ ਪਤ ਤ ਜਿੰਨੇ ਤੁਰੇ ਫਿਰਦੇ ਨੇ ਅਧਿਵਾਵਾ ਦੇ ਨਸ਼ੇ ਦੇ ਐਨਡੀਪੀਐਸ ਦੇ ਪਰਚੇ ਨਹੀਂ ਪਰ ਅਮਰਤਪੁਰ ਨਾਲ ਰੋਲਾ ਕੀ ਹੈ ਅਮਰਤਪੁਰ ਨਾਲ ਰੋਲਾ ਸਿਧਾਂਤਕਾ ਜੀ ਜਨਾਨੀ ਦੀ ਲੜਾਈ ਪਿੱਛੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਜਨਾਲੇ ਲੈ ਕੇ ਜਾਣਾ ਇੱਕ ਗੁਰਸਿੱਖ ਬੱਚੇ ਨੂੰ ਕੁੱਟਣਾ ਉਹਦੀ ਪਿੱਠ 'ਚ ਡੰਡਾ ਦੇਣਾ ਉਹਦੇ ਕੇਸਾਂ ਦੀ ਬੇਦਬੀ ਕਰਨੀ ਹਾਂਜੀ ਇੱਕ ਨੌਜਵਾਨ ਦਾ ਕਤਲ ਕਰਾ ਦੇਣਾ ਇਹ ਰੋਲੇ ਨੇ ਇੱਕ ਨੌਜਵਾਨ ਨੂੰ ਛਡਾਉਣ ਦੀ ਖਾਤਰ ਵੀ ਉੱਥੇ ਗਏ ਸੀ ਨਾ ਇਸ ਟਾਈਮ ਨੌਜਵਾਨ ਬਾਹਰ ਆ ਬੇਸ਼ੱਕ ਕੋਸਫਾ ਤੋਂ ਦੂਰ ਹੋ ਚੁੱਕਾ ਆ ਬਾਹਰ ਨੇ ਦੇਖੋ ਜੀ ਇਹ ਤਾਂ ਫਿਰ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ ਇਹ ਵੇਖਣਾ ਪਏਗਾ ਆਪਾਂ ਨੂੰ ਪਰ ਜਿਹੜਾ ਨੌਜਵਾਨ ਇਸ ਟਾਈਮ ਜਿਹਨੂੰ ਛਡਾਉਣ ਵਾਸਤੇ ਇਕੱਠ ਕੀਤਾ ਗਿਆ ਸੀ ਉਹ ਨੌਜਵਾਨ ਹੀ ਬਾਹਰ ਆ ਜੀ ਜੀ ਦੇਖੋ ਉਹ ਉਹ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਹੋਊਗਾ ਤੁਸੀਂ ਹਫ਼ਤਾ ਤੱਕ ਵੇਟ ਕਰੋ ਸਾਰਾ ਕੁਝ ਸੱਚ ਆ ਜਾਊਗਾ ਸਾਹਮਣੇ ਧੰਨਵਾਦ